ਗੱਲ ਜੀ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਤਿੰਨ ਨਗ ਜਿਹੜੇ, ਚਾਰ ਨਗ ਸੌਰੀ, ਗਾਵਾਂ ਦੇ ਆਪਾਂ ਵਿਕਰੀ ਵਾਲੇ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਵਾਂਗੇ ਤੇ ਤੁਹਾਡੀ ਬਾਈ ਨਾਲ ਗੱਲਬਾਤ ਕਰਵਾਉਣੇ ਆ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ ਪੈਂਦਾ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਦਿਓ ਆਪਣਾ।
ਬਾਈ ਮੇਰਾ ਨਾਮ ਗੁਰਜੰਟ ਸਿੰਘ ਹੂੰ, ਵੈਸੇ ਮੈਨੂੰ ਬਾਟੀ ਦੇ ਨਾਲ ਜਾਣਦੇ ਨੇ।
ਠੀਕ ਆ ਬਾਈ, ਪਿੰਡ ਬਾਈ ਆਪਣਾ?
ਪਿੰਡ ਮੇਰਾ ਅਕਲੀਆ ਬਾਈ ਜੀ, ਤਹਿਸੀਲ ਜ਼ਿਲ੍ਹਾ ਮਾਨਸਾ।
ਠੀਕ ਆ, ਤਹਿਸੀਲ ਤੇ ਜ਼ਿਲ੍ਹਾ ਮਾਨਸਾ। ਫੋਨ ਨੰਬਰ ਬਾਈ?
ਹਾਂਜੀ ਬਾਈ ਜੀ। ਫੋਨ ਨੰਬਰ 94651 51794।
ਠੀਕ ਆ ਜੀ। ਠੀਕ ਆ, ਫੋਨ ਨੰਬਰ ਬਾਈ ਦਾ ਸਕਰੀਨ ਤੇ ਵੀ ਚਲਾਵਾਂਗੇ ਤੇ ਚਾਰ ਵਹਿੜਾਂ ਵਿਕਾਊ ਆ ਬਾਈ ਕੋਲੇ, ਤੇ ਬਾਰੋ ਬਾਰ ਇਹਨਾਂ ਦੀ ਡਿਟੇਲ ਪੁੱਛ ਕੇ ਤੋਰ ਕੇ ਵੀ ਦਿਖਾਵਾਂਗੇ। ਬਾਈ ਕਿਹੜੀ ਤੋਂ ਸ਼ੁਰੂ ਕਰੀਏ?
ਇਧਰੋਂ ਹੀ ਕਰ ਲਓ ਬਾਈ, ਇਹ ਸੂਈ ਹੋਈ ਹੈ ਮੈਂ।
ਠੀਕ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਜੀ ਇਹਨੂੰ ਸੂਈ ਨੂੰ ਹੋ ਗਏ ਮਤਲਬ ਹਫ਼ਤਾ ਕੁ ਹੋ ਗਿਆ ਸੂਈ।
ਕਿਹੜਾ ਸੂਆ ਸੂਈ ਆ ਬਾਈ?
ਇਹ ਪਹਿਲਾ ਸੂਆ ਸੂਆ ਬਾਈ ਜੀ।
ਪਹਿਲਾ ਸੂਆ ਇਸ ਵਾਰ ਸੂਈ ਆ। ਠੀਕ ਆ ਜੀ, ਕ੍ਰਾਸ ਬਰੀਡ ਦੇ ਵਿੱਚ ਵਹਿੜ ਪੈਂਦੀ ਆ ਤੇ ਪਹਿਲਾ ਸੂਆ ਇਸ ਵਾਰ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਸੂਈ ਨੂੰ ਬਾਈ ਜੀ 7 ਕੁ ਦਿਨ ਹੋ ਗਏ।
7 ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਕੀ ਆ ਮਗਰ ਬਾਈ?
ਹਾਂਜੀ ਹਾਂਜੀ। ਬੱਚਾ ਦੇ ਮਾਰਾ ਬੱਚਾ ਬਾਈ।
ਬੱਚਾ ਮਗਰ ਬੱਚਾ ਜੀ, ਦੇਖ ਸਕਦੇ ਹੋ ਤੁਸੀਂ, 7 ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਹਾਂਜੀ ਹਾਂਜੀ। ਦੁੱਧ ਇਸ ਟਾਈਮ ਹੈਗਾ ਬਾਈ ਜੀ 11-12 ਕਿਲੋ।
11-12 ਕਿਲੋ ਪੂਰਾ ਤਸੱਲੀ ਵਾਲਾ। ਠੀਕ ਆ, ਤੇ ਠੰਡੀ ਸੀਲਾ ਬਾਈ, ਚਵਾਈ ਚੁਈ ਚੰਗੀ ਆ?
ਹਾਂਜੀ ਹਾਂਜੀ ਹਾਂਜੀ। ਹਾਂ ਪੂਰੀ ਠੰਡੀ ਸੀ ਬਾਈ।
ਲੈ ਬਾਈ ਤੋਰ ਦੇ ਥੋੜੀ, ਤੋਰ ਗੇੜਾ ਦਵਾ ਦੇ।
ਹਾਂ
ਤੁਰਦੀ ਦਾ ਲੇਵਾ ਲੂਆ ਚੈੱਕ ਕਰਾ ਦਿੰਦੇ ਤੁਹਾਨੂੰ। ਲੈ ਵੀ ਤੁਰਦੀ ਨੂੰ ਚੈੱਕ ਕਰ ਸਕਦੇ ਹੋ, ਬੋਡੀ ਢਾਂਚੇ ਦੀ ਬੈੜ ਚੰਗੀ ਆ ਤੇ ਥਣ ਹਵਾਨੇ ਦੀ ਵੀ ਚੰਗੀ ਆ। ਦੇਖ ਲਓ,
ਆਖਰੀ ਮਗਰ ਬਟੀ।
ਇੱਕ ਹਫ਼ਤੇ ਦੀ ਸੂਈ ਆ। ਥਣ ਹਵਾਨੇ ਦੀ ਬਣਤਰ ਦੇਖ ਸਕਦੇ ਹੋ ਤੁਸੀਂ।
ਚਲ ਕੋਈ ਨੀ, ਕੋਈ ਨੀ, ਕੋਈ ਨੀ, ਬਸ।
ਰੇਟ ਕੀ ਰਹੂ ਬਾਈ ਜਾਇਜ਼ ਜ਼ਿਆਦਾ ਫਿਰ?
ਰੇਟ ਬਾਈ ਜੀ ਇਹ ਆਪਾਂ ਮਤਲਬ 35,000 ਰੁਪਏ ਦੇਵਾਂਗੇ ਵੀਰੇ।
35,000 ਦਾ ਲੈਣ ਦੇਣ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ। ਹਾਂ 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 ਵੀਰੇ, ਮੌਕੇ ਤੇ ਆਪ ਉਹ ਤਾਂ ਹੁੰਦੇ ਹੀ ਹੁੰਦਾ।
ਠੀਕ ਆ ਬਾਈ, ਤੇ ਆਹ ਦੋ ਨੰਬਰਾਂ ਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ। 2 ਨੰਬਰ ਦੀ ਹੈ ਬਾਈ ਜੀ, ਇਹ ਲੈਂਦੀ ਹੈ ਘੱਟ ਤੋਂ ਘੱਟ ਲਊਗੀ 10-12 ਦਿਨ, ਕੱਚੀ ਹੈ 10-12 ਦਿਨ ਦੀ।
10-12 ਦਿਨਾਂ ਦੀ ਕੱਚੀ ਆ। ਕਿਹੜਾ ਸੂਆ ਸੂਣਾ ਬਈ ਇਸ ਵਾਰ ਇਹਨੇ?
ਇਹ ਸੂਗੀ ਬਾਈ ਜੀ ਦੂਜਾ ਸੂਆ।
ਦੂਜਾ ਸੂਆ, ਸਾਹੀਵਾਲ ਜੇ ਚ ਪੈਂਦੀ ਹੈ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਸਾਹੀਵਾਲ ਦਾ ਕਰਾਓ ਜਾਂ ਦੇਖ ਸਕਦੇ ਹੋ ਤੁਸੀਂ, ਦੂਜਾ ਸੂਆ ਇਸ ਵਾਰ ਸੂਣਾ ਤੇ 15 ਦਿਨ ਲੈਂਦੀ ਆ ਬਾਈ ਹਨਾ।
ਹਾਂਜੀ ਹਾਂਜੀ ਵੀਰ। ਹਾਂਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਲੈ ਬਾਈ ਇਹਨੂੰ ਵੀ ਤੋਰ ਦੇ ਮਾੜਾ, ਕਰਾ ਦਈਏ ਚੈੱਕ ਥਾਣਾ ਹਵਾਨੇ ਦੀ ਬਣਤਰ।
ਐਂ ਤੋਰ ਇੱਧਰ ਕਰੋ ਨਾ।
ਘੱਟੋ ਘੱਟ 15 ਦਿਨਾਂ ਦੀ ਕੱਚੀ ਹੈ ਤੇ ਬਣਤਰ ਦੇਖ ਸਕਦੇ ਹੋ ਤੁਸੀਂ ਗਾਂ ਦੀ, ਥਾਣਾ ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ।
ਹਾਂਜੀ ਇਹਨਾਂ ਪਸ਼ੂ ਦਾ ਪਤਾ ਲੱਗ ਜਾਂਦਾ।
ਪਹਿਲੇ ਸੂਏ ਦਾ ਕੀ ਰਿਕਾਰਡ ਆ ਬਾਈ ਇਹਦਾ?
ਇਹਦਾ ਬਾਈ ਜੀ ਪਹਿਲੇ ਸੂਏ ਦਿੱਤੇ ਨੇ 13-14 ਕਿਲੋ ਦੁੱਧ।
13-14 ਕਿਲੋ। ਇਸ ਵਾਰ ਦੂਜਾ ਸੂਣਾ ਹੈ ਤੇ 14-15 ਦਿਨ ਬਾਕੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਵੀਰ ਜੀ ਹਾਂਜੀ।
ਤੇ ਰੇਟ ਇਹਦਾ ਜਾਇਜ਼ ਇਹਦਾ ਕੀ ਰੱਖਾਂਗੇ ਬਾਈ?
ਇਹਦਾ ਰੇਟ ਵੀ ਆਪਾਂ ਮਤਲਬ ਮੰਨ ਲਓ ਮੁੱਲ ਤਾਂ ਜਿੰਨਾ ਮਰਜ਼ੀ 45 ਕਰਾ ਲਓ, 50 ਕਰਾ ਲਓ, 35,000 ਦੀ ਇਹ ਦੇਣੀ ਹੈ ਬਾਈ ਜੀ।
ਠੀਕ ਆ, 35 ਦੀ ਵੀ ਇਹ ਦੇ ਦਾਂਗੇ, ਮਾਨਤਾ ਨਹੀਂ ਜੋ ਵੀ ਹੋ ਜੂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਅੱਗੇ ਆ ਗਈ 3 ਨੰਬਰ ਵਾਲੀ ਜੀ, ਕ੍ਰਾਸ ਬਰੀਡ ਚ ਪੈਂਦੀ, ਸਿੰਗਾਂ ਵਾਲੀ ਵਹਿੜ ਆ ਤੇ ਥਣ ਹਵਾਨਾ ਬਣਤਰ ਬਹੁਤ ਚੰਗੀ ਆ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ ਬਾਈ ਜੀ।
ਕੱਲਾ ਕੱਲਾ ਥਣ ਲੱਗਿਆ, ਹਵਾਨਾ ਹਵੂਨਾ ਚੰਗਾ ਤਿਆਰ ਕਰਿਆ ਵਹਿੜ ਨੇ। ਪਿੱਛੇ ਤੋਂ ਵੀ ਦੇਖ ਸਕਦੇ ਹੋ ਹਵਾਨਾ ਤੁਸੀਂ। ਲੈ ਇਹਨੂੰ ਵੀ ਤੋਰ ਦੇ ਬਾਈ, ਡਿਟੇਲ ਵੀ ਪੁੱਛ ਲਾਂਗੇ ਬਾਈ ਨੂੰ, ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ। ਤੋਰੀ ਬਾਈ, ਇੱਧਰ ਨੂੰ ਤੋਰੀ ਬਾਈ, ਚੰਗਾ ਇੱਧਰ ਹੀ ਤੋਰ ਦੀ।
ਐਂ ਚਲਾ ਖੜੇ ਇੱਧਰ ਇੱਧਰ ਨੂੰ ਮੇਰੇ ਕਿਹੜੇ ਨਾਲ ਮੁੜ ਕੇ ਇੱਧਰ।
ਹੌਲੀ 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 ਹੌਲੀ।
ਪਲੀ ਪੁਲੀ ਚੰਗੀ ਆ ਵੈੜ, ਹਵਾਨਾ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਆ ਤੇ ਲੇਵਾ ਲੂਆ ਚੰਗਾ ਬਣਾਇਆ ਵੈੜ ਨੇ। ਥਣ ਹਵਾਨੇ ਦੀ ਬਣਤਰ ਸਾਈਡ ਤੋਂ ਵੀ ਦੇਖ ਸਕਦੇ ਹੋ, ਥਣ ਥੁਣ ਚੰਗਾ ਲੱਗਿਆ ਵੈੜ ਨੂੰ। ਇਹਦੀ ਕੀ ਡਿਟੇਲ ਆ ਬਾਈ, ਕਿਹੜਾ ਸੂਆ ਸੂਣਾ ਇਸ ਬਾਰੇ ਨੇ?
ਇਹ ਸੂਣਾ ਵੀਰੇ ਪਹਿਲਾ ਸੂਆ ਇਹਨੇ।
ਪਹਿਲਾ ਸੂਆ ਹੀ ਸੂਣਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਦਿਨ ਲਊ ਬਾਈ ਜੀ 10 ਕੁ ਦਿਨ ਲੈ ਜੂ ਇਹ। ਹਾਂ, ਪਲੀ ਪੂਲੀ ਬਹੁਤ ਚੰਗੀ ਹੈ ਵੈੜ, ਬਰੀਡ ਦੀ ਹੈ ਪੂਰੀ, ਐਸੀ ਗੱਲ ਨਹੀਂ, ਬਹੁਤ ਚੰਗੀ ਵੈੜ ਹੈ।
10 ਦਿਨ ਲੈ ਜੂ ਹਜੇ। ਠੀਕ ਆ, ਤੇ ਇਹਦਾ ਜਾਇਜ਼ ਰੇਟ ਬਾਈ ਕੀ ਰੱਖਿਆ ਫਿਰ?
ਹਾਂ ਪੂਰੀ। ਇਹ ਮਤਲਬ ਰੇਟ ਰੂਟ ਦਾ ਜਿੰਨਾ ਮਰਜ਼ੀ ਕਰਾ ਲਓ ਭਾਜੀ, 50,000 ਦੀ ਵੈੜ ਦੇਵਾਂਗੇ, ਦੋ ਦੰਦ ਆ ਬਾਈ ਜੀ ਬਸ।
ਠੀਕ ਆ, 50,000 ਰੁਪਿਆ ਵਿੱਚੋਂ ਮਾਣ ਤਾਨ ਇਹ ਚੋਂ ਵੀ ਹੋ ਜੂ।
ਹਾਂ ਹਾਂਜੀ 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 ਹਾਂਜੀ, ਉਹ ਮੌਕੇ ਤੇ ਚਲੋ ਉਹ ਤਾਂ ਹੋਣੀ ਹੋਣੀ।
ਜੀ ਇੱਕ ਆਹ 4 ਨੰਬਰ ਵਾਲੀ ਤੇ ਮਾਰੋ ਨਿਗਾਹ, ਸਾਈ ਲੇਵਾ ਲੂਆ ਬਹੁਤ ਸੋਹਣਾ ਬਣਾਇਆ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਥਣ ਆ, ਪੂਰਾ ਸਾਫ ਹਵਾਨਾ। ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ, ਇੱਕ ਵਾਰੀ ਤੋਰ ਕੇ ਵੀ ਦਿਖਾਵਾਂਗੇ। ਇਹਦੀ ਕੀ ਡਿਟੇਲ ਆ ਬਾਈ? ਕਿ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਸੂਆ ਦੂਜਾ ਸੂਗਾ ਬਾਈ ਜੀ।
ਦੂਜਾ ਸੂਆ ਇਸ ਵਾਰ ਸੂਗੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਤੇ ਦੁੱਧ ਬਾਅਦ ਦਾ ਕੀ ਰਿਕਾਰਡ ਆ ਬਾਈ ਪਹਿਲੇ ਦਾ?
ਦੁੱਧ ਬਾਈ ਜੀ ਇਹਦਾ ਆਪਾਂ ਨੂੰ ਮਤਲਬ 20 ਕਿਲੋ ਦੀ ਸਹਿਤੀ ਤੇ ਆਈ ਆਪਣੇ ਕੋਲੇ।
20 ਕਿਲੋ ਦੀ ਸਹਿਦੀ ਤੇ।
ਹਾਂਜੀ ਹਾਂਜੀ, 20 ਕਿਲੋ ਦੀ।
ਠੀਕ ਆ, ਰੇਟ ਕੀ ਰੱਖਾਂਗੇ ਬਾਈ ਜਾਇਜ਼ ਇਹਦਾ?
ਰੇਟ ਬਾਈ ਜੀ 65,000 ਦੀ ਬਸ, ਹਾਂ ਤੇ ਨਹੀਂ।
65,000 ਹਾਂ ਨਾ।
ਹਾਂਜੀ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਠੀਕ ਆ, ਲੈ ਕੇ ਮਾੜਾ ਤੋਰ ਦੇ ਬਾਈ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ।
ਹਾਂਜੀ ਹਾਂਜੀ।
ਬੋਡੀ ਬਣਤਰ ਦੀ ਵਹਿੜ ਚੰਗੀ ਆ ਤੇ ਹਵਾਨਾ ਹਵੂਨਾ ਵੀ ਬਹੁਤ ਸੋਹਣਾ ਤਿਆਰ ਕਰਿਆ। ਸੂਣ ਦੇ ਦਿਨ ਹਜੇ ਲੈਂਦੀ ਆ। ਕਿੰਨੇ ਦਿਨ ਲੈ ਜੂ ਬਾਈ ਸੂਣ ਦੇ?
ਤੇ ਬਾਈ ਜੀ ਘੱਟ ਤੋਂ ਘੱਟ 10 ਕੁ ਦਿਨਾਂ ਦੀ ਬਸ ਹੈਗੀ ਹੈ ਜੀ।
ਠੀਕ ਆ, 10 ਕੁ ਦਿਨਾਂ ਦੀ ਕੱਚੀ ਹੈ ਜੀ ਤੇ ਤਿਆਰ ਬਹੁਤ ਸੋਹਣੀ ਹੋਈ ਆ ਵਹਿੜ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਦੀ ਵੀ, ਥਣ ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣੀ ਸਾਫ ਹਵਾਨੇ ਦੀ ਵਹਿੜ। ਠੀਕ ਆ, ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ ਆਪਣਾ।
94C51 51794।
ਠੀਕ ਆ ਬਾਈ। 51794।
ਹਾਂਜੀ ਹਾਂਜੀ।
ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਇਹ ਚਾਰ ਵਹਿੜਾਂ ਜਿਹੜੀਆਂ ਵਿਕਰੀ ਵਾਸਤੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਵਿਖਾਈਆਂ, ਚਾਰਾਂ ਦੇ ਵਿੱਚੋਂ ਕੋਈ ਵੀ ਜੇ ਪਸੰਦ ਆਈ ਤਾਂ ਬਾਈ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ ਜੀ। ਬਹੁਤ ਜਾਇਜ਼ ਮੁੱਲ ਦੀਆਂ ਵਹਿੜਾਂ ਤੇ ਥਣ ਹਵਾਨੇ ਦੀਆਂ ਬਿਲਕੁਲ ਸਾਫ਼ ਹੈ ਜੀ।